ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਬਹੁਤ ਧਮਕੀਆਂ ਦੇਤੀਆਂ, ਕਿਉਂਕਿ ਆਮ ਪਰਿਵਾਰਾਂ ਚੋਂ ਆ, ਪੰਜਾਬ ਚੋਂ ਆ, ਗਰੀਬੀ ਚੋਂ ਉੱਠੇ ਹੋਏ ਆ। ਗੱਲ ਸੱਚ ਤੇ ਕੌੜਾ ਗੱਲਾਂ ਨੇ, ਸੁਣ ਲਿਓ। ਸਾਡੀ ਤੁਲਨਾ ਚਮਕੀਲੇ ਨਾਲ ਕੀਤੀ ਗਈ ਵੀ ਉਸ ਸਮੇਂ ਚਮਕੀਲਾ ਮਾੜਾ ਸੀ, ਉਦੋਂ ਉਹ ਮਾਰਤਾ, ਹੁਣ ਇਹ ਗੰਦ ਪਾਉਂਦੇ ਆ। ਅਸਲ ਦੇ ਵਿੱਚ ਓਡਾ ਗੰਦ ਨਹੀਂ, ਪਿੰਡਾਂ ਦੀ ਸੱਭਿਅਤਾ ਗਾਲ ਆਪ ਚ ਗਾਲਾਂ ਮਾਲਾਂ ਹੁੰਦੀਆਂ ਮਾੜੀਆਂ ਮੋਟੀਆਂ, ਉਹਨੂੰ ਇੱਕ ਗੰਦ ਕਿਹਾ ਗਿਆ। ਸਾਡੀ ਤੁਲਨਾ ਚਮਕੀਲੇ ਨਾਲ ਕੀਤੀ ਗਈ, ਕਾਰਨ ਉਹ ਗਰੀਬ ਪਰਿਵਾਰ ਚੋਂ ਉੱਠਿਆ ਸੀ, ਆਪਦੇ ਹਿੱਕ ਤੇ ਜ਼ੋਰ ਤੇ ਗਾਉਣ ਵਾਲਾ ਸੀ। ਗੰਦ ਉਸ ਟਾਈਮ ਜਾਂ ਅਸ਼ਲੀਲਤਾ ਕਹਿ ਲਈਏ, ਹੋਰ ਕਲਾਕਾਰ ਵੀ ਗਾਉਂਦੇ ਸੀ ਤੇ ਗਾਉਂਦੇ ਰਹੇ ਨੇ। ਕਾਰਨ ਉਹ ਦੋਗਲੇ ਸੀ, ਚਾਪਲੂਸੀ ਨੇ ਕੁਛ ਤਾਂ ਨਹੀਂ ਕਿਹਾ। ਚਮਕੀਲਾ ਹਿੱਕ ਦੇ ਜ਼ੋਰ ਤੇ ਗਾਉਣ ਵਾਲਾ ਸੀ ਤੇ ਉਹ ਬੰਦਾ ਇੱਕ ਗਰੀਬ ਪਰਿਵਾਰ ਚੋਂ ਉੱਠਿਆ। ਉਸ ਸਮੇਂ ਦਿਸ਼ਾਂਤ ਅਖਤਰ ਚੋਟੀ ਦਾ ਕਲਾਕਾਰ ਸੀ, ਉਹ ਨਹੀਂ ਛੱਡਿਆ। ਤੇ ਗੱਲ ਕਰ ਲਈਏ ਚੰਗੇ ਪਾਸੇ, ਸਿੱਧੂ ਮੂਸੇਵਾਲਾ ਸਿਰੇ ਦਾ ਗਵੱਈਆ ਸੀ, ਹਿੱਕ ਦੇ ਜ਼ੋਰ ਤੇ ਗਾਉਂਦਾ ਸੀ, ਪੰਜਾਬ ਦੀ ਗੱਲ ਕਰਦਾ ਸੀ, ਅਣਖ ਦੀ ਗੱਲ ਕਰਦਾ ਸੀ। ਜਿਹੜੀ ਤੁਸੀਂ ਗੱਲ ਅਣਖ ਦੀ ਪੰਜਾਬ ਦੀ ਕਰਦੇ ਹੋ, ਉਹ ਝੋਟਾ ਉਹੀ ਗੱਲਾਂ ਕਰਦਾ ਸੀ, ਰਹਿਣ ਤੁਸੀਂ ਉਹ ਵੀ ਨਹੀਂ ਦਿੱਤਾ। ਇਹ ਦੀਪ ਸਿੱਧੂ ਕਹਿ ਲਓ, ਦੀਪ ਸਿੱਧੂ ਵੀ ਪੰਜਾਬ ਦੀ ਗੱਲ ਕਰਦਾ ਸੀ, ਅਣਖ ਦੀ ਗੱਲ ਕਰਦਾ ਸੀ। ਲੱਖਾਂ ਕਰੋੜਾਂ ਦੀਆਂ ਲਗਜ਼ਰੀ ਗੱਡੀਆਂ ਛੱਡ ਕੇ, ਐਡੀ ਸੋਹਣੀ ਜ਼ਿੰਦਗੀ ਆਪਦੀ ਛੱਡ ਕੇ, ਸੋਡੇ ਖਾਤਰ ਇੱਥੇ ਮੁੜ ਕੇ ਚ ਮਰਨ ਆਇਆ, ਰੇਤੇ 'ਚ ਰੁਲਣ ਆਇਆ, ਕਿਉਂਕਿ ਉਹ ਪੰਜਾਬ ਦਾ ਸੀ, ਉਹਨੂੰ ਦਰਦ ਸੀ। ਉਸ ਸਮੇਂ ਏਜੰਸੀਆਂ ਦਾ ਕਿਹਾ, ਗਦਾਰ ਕਿਹਾ, ਭੱਜਿਆ ਕਿਹਾ, ਛੱਡਿਆ ਤੁਸੀਂ ਉਹ ਵੀ ਨਹੀਂ। ਨੰਗਲ ਅੰਬੀਆਂ ਦੀ ਗੱਲ ਲੈ ਲਓ, ਕਬੱਡੀ ਦਾ ਖਿਡਾਰੀ ਸੀ, ਬਹੁਤ ਚੰਗਾ ਖਿਡਾਰੀ ਸੀ, ਮੁੰਡਿਆਂ ਨੂੰ ਚੰਗੇ ਪਾਸੇ ਲਾਉਂਦਾ ਸੀ, ਪੰਜਾਬ ਦਾ ਸਿਰ ਕੱਢਵਾਂ ਖਿਡਾਰੀ ਸੀ, ਰਿਹਾ ਉਹ ਵੀ ਨਹੀਂ, ਰਹਿਣ ਉਹ ਵੀ ਨਹੀਂ ਦਿੱਤਾ। ਨਾ ਤਾਂ ਇੱਥੇ ਚੰਗੇ ਨੂੰ ਨਾ ਮਾੜੇ ਨੂੰ ਛੱਡਦੇ ਕਿਸੇ ਨੂੰ ਵੀ ਨਹੀਂ। ਇਹ ਤੁਹਾਡਾ ਵਹਿਮ ਆ ਵੀ ਅਸੀਂ ਮਾੜਿਆਂ ਨੂੰ ਜਾਂ ਗੰਦ ਚੁੱਕ ਦਿਆਂਗੇ। ਰਹਿਣ ਪੰਜਾਬ 'ਚ ਚੰਗੇ ਨੂੰ ਵੀ ਦਿੰਦੇ, ਮਾੜੇ ਨੂੰ ਵੀ ਨਹੀਂ। ਜਿਹੜੇ ਦੋਗਲੇ ਨੇ ਜਾਂ ਭੇਡਾਂ ਨੇ, ਨੀਵੀਂ ਪਾ ਕੇ ਕੋਈ ਆਪਦਾ ਕੰਮ ਕਰ ਲਿਆ, ਰੋਟੀ ਖਾ ਲਈ, ਬਹਿ ਗਏ। ਜਿਹੜਾ ਬੰਦਾ ਕਦੇ ਵੀ ਪੰਜਾਬ 'ਚ ਸਿਰ ਕੱਢਣ ਦੀ ਕੋਸ਼ਿਸ਼ ਕਰਦਾ, ਗਵੱਈਆ ਕਲਾਕਾਰ ਆ, ਕਮੇਡੀ ਕਲਾਕਾਰ ਆ, ਤੇ ਉਹਨੂੰ ਕਦੇ ਵੀ ਛੱਡਿਆ ਨਹੀਂ, ਨਾ ਹੀ ਛੱਡਿਆ ਜਾਊਗਾ। ਇਸੇ ਕਰਕੇ ਪੰਜਾਬ ਦੇ ਮੁੰਡੇ ਕੁੜੀਆਂ ਪੰਜਾਬ ਛੱਡ ਕੇ ਬਾਹਰ ਵਗ ਗਏ ਵੀ ਸਾਡੀ ਜ਼ਿੰਦਗੀ ਬਚ ਰਹੇ, ਅਸੀਂ ਆਪਦੇ ਮਨ ਦੀ ਗੱਲ ਕਰ ਲਈਏ, ਅਸੀਂ ਆਪਦੀ ਜ਼ਿੰਦਗੀ ਚੰਗੇ ਢੰਗ ਨਾਲ ਜਿਉ ਲਈਏ। ਹੁਣ ਮੁੱਦਿਆਂ ਦੀ ਗੱਲ ਕਰਾਂਗੇ, ਮੁੱਦੇ ਸੁਣ ਲਿਓ। ਮੁੱਦਾ ਅਸ਼ਲੀਲਤਾ ਦਾ, ਵਿਆਹਾਂ ਦੇ ਵਿੱਚ ਆਰਕੈਸਟਾ ਜੱਚ ਕੇ ਅਸ਼ਲੀਲਤਾ ਦਾ ਮੁੱਦਾ। ਉੱਥੇ ਸਾਡੀਆਂ ਭੈਣਾਂ ਵੀ ਹੁੰਦੀਆਂ, ਸਾਡੇ ਭਰਾ ਵੀ ਹੁੰਦੇ, ਸਾਡੇ ਪਿਓ ਵੀ ਹੁੰਦੇ, ਤਾਏ ਵੀ ਹੁੰਦੇ, ਫੁੱਫੜ ਵੀ ਹੁੰਦੇ ਆ। ਬੜਾ ਉੱਥੇ ਧਮੱਚੜ ਪੈਂਦਾ, ਬੜੇ ਉੱਥੇ ਲੋਕ ਖੁਸ਼ ਹੁੰਦੇ ਆ, ਬੜਾ ਗਿੱਧਾ ਪੈਂਦਾ। ਹਰੇਕ ਬੁੱਧੀਜੀਵੀ ਕਮੈਂਟ ਕਰਨ ਵਾਲਾ ਫੇਸਬੁੱਕ, ਇੰਸਟਾ ਤੇ ਉੱਥੇ ਹਰੇਕ ਲਗਭਗ ਸੱਤਰ ਪਰਸੈਂਟ ਬੰਦੇ ਨੱਚੇ ਹੋਣਗੇ ਤੇ ਬਾਂਹ ਫੜਨ ਤਾਈਂ ਗਏ ਹੋਣਗੇ।
ਅਸ਼ਲੀਲਤਾ ਦਾ ਮੁੱਦਾ, ਹੋਟਲ ਖੁੱਲ੍ਹ ਗਏ, ਲਾਇਸੈਂਸ ਮਿਲ ਗਏ, ਜਿੱਥੇ ਰੋਜ਼ ਸ਼ੋਸ਼ਣ ਹੁੰਦਾ, ਅਸ਼ਲੀਲਤਾ ਹੁੰਦੀ ਹੈ ਜਾਂ ਆਪਦੀ ਮਰਜ਼ੀ ਨਾਲ ਕਹਿ ਕੇ ਇਸ਼ਕ ਦਾ ਗਿੱਧਾ ਪੈਂਦਾ, ਉਹ ਇੱਕ ਬੜਾ ਵੱਡਾ ਮੁੱਦਾ, ਹਰੇਕ ਨੂੰ ਪਤਾ, ਹਰੇਕ ਜਾਣਦਾ, ਕੋਈ ਗੱਲ ਕਰੇ ਨਾ ਕਰੇ, ਸੱਤਰ ਨਾ ਪੰਜਾਹ ਪਰਸੈਂਟ ਬੰਦੇ ਉੱਥੇ ਗੇੜਾ ਕੱਢ ਕੇ ਵੀ ਆਏ ਹੋਣਗੇ। ਇਹ ਬੜਾ ਵੱਡਾ ਅਸ਼ਲੀਲਤਾ ਦਾ ਮੁੱਦਾ, ਇਹ ਵੀ ਗੌਰ ਕਰਨ ਵਾਲਾ ਮੁੱਦਾ। ਦੂਜੀ ਗੱਲ ਪੜ੍ਹਾਈ ਦੀ ਲੈ ਲਓ, ਭਾਸ਼ਾ ਦੀ ਲੈ ਲਓ, ਸਾਡੀ ਭਾਸ਼ਾ ਫੜ ਕੇ ਰਗੜਤੀ, ਸਾਡੀ ਪੜ੍ਹਾਈ ਫੜ ਕੇ ਰਗੜਤੀ। ਜਿਹੜੇ ਲੋਟ ਦੀ ਸਾਨੂੰ ਪੜ੍ਹਾਈ ਚਾਹੀਦੀ ਸੀ, ਸਿੱਖਿਆ ਪੰਜਾਬ ਨੂੰ ਚਾਹੀਦੀ ਸੀ, ਸੱਭਿਅਤਾ ਚਾਹੀਦੀ ਸੀ, ਫੜ ਕੇ ਜਮਾਂ ਰਗੜਤੀ। ਲੱਖੇ ਸਿਧਾਣੇ ਹੋਰੀਂ, ਭਾਨੇ ਸਿੱਧੂ ਹੋਰੀਂ ਇਸ ਗੱਲਾਂ ਤੇ ਬੋਲਦੇ ਆ, ਪੰਜਾਬ ਦੀ ਖਾਤਰ ਲੜਦੇ ਆ। ਕਿੰਨਾ ਕੁ ਉਹਨਾਂ ਦਾ ਲੋਕਾਂ ਨੇ ਸਾਥ, ਚੱਲ ਜਿਹੜੇ ਖੜਨ ਵਾਲੇ ਆ ਖੜਦੇ ਆ, ਕਿੰਨਾ ਕੁ ਤੁਸੀਂ ਸਾਥ ਦੇਤਾ, ਕਿੰਨੇ ਕੁ ਬੰਦਿਆਂ ਨੂੰ ਸ਼ਾਬਾਸ਼ੀ ਦੇਤੀ। ਤਾਂ ਨਾ ਚੰਗਿਆਂ ਨਾਲ ਨਾ ਮਾੜਿਆਂ ਨਾਲ ਗੱਲ ਹਮੇਸ਼ਾ ਦੱਬਣ ਦੀ ਰਹੀ ਆ ਪੰਜਾਬ 'ਚ। ਮਾੜੇ ਨੂੰ ਵੀ ਤੇ ਚੰਗੇ ਨੂੰ ਵੀ ਮਾਰਨ ਤੱਕ ਜਾਂਦੇ ਹੋ। ਗੱਲਾਂ ਮੁੱਦਿਆਂ ਤੇ ਕਰਾਂਗੇ, ਉਹਦੇ ਵੀ ਪ੍ਰਣ ਕਰਿਆ ਸੀ, ਗੱਲਾਂ ਸੱਚੀਆਂ ਕਰਿਆ ਕਰਾਂਗੇ, ਮੁੱਦਿਆਂ ਤੇ ਆਵਾਜ਼ ਉਠਾਵਾਂਗੇ। ਕਿਉਂ ਜਿਹੜੇ ਲੋਟ ਦੀਆਂ ਗੱਲਾਂ ਸਾਡੇ ਨਾਲ ਹੋ ਗਈਆਂ ਜਾਂ ਮੰਨ ਲਓ ਧਮਕੀਆਂ ਆ ਗਈਆਂ, ਜਿਹੜੇ ਲੋਟ ਤੁਸੀਂ ਕਹਿੰਦੇ ਹੋ ਰਹਿਣ ਨੂੰ ਵੀ ਨਹੀਂ ਦੇਣਾ, ਪਰ ਘੰਟੇ ਆ ਸਾਡੇ ਕੋਲੇ, ਦਿਨ ਆ, ਭਾਵਾਂ ਦੀ ਸਾਲ ਆ, ਜਿੰਨਾ ਚਿਰ ਤੁਹਾਡਾ ਫੌ ਨਹੀਂ ਪੈਂਦਾ ਮਾਰਨ ਦਾ, ਓਨਾ ਚਿਰ ਗੱਲਾਂ ਮੁੱਦਿਆਂ ਤੇ ਕਰਾਂਗੇ ਤੇ ਸੱਚ ਕਹਿ ਕੇ ਜਾਵਾਂਗੇ। ਪਾਣੀਆਂ ਦਾ ਮੁੱਦਾ, ਹਰੇਕ ਨਾਲੇ 'ਚ, ਹਰੇਕ ਨਹਿਰ 'ਚ, ਹਰੇਕ ਦਰਿਆ 'ਚ ਗੰਦਗੀ ਪੈਂਦੀ ਆ, ਸੀਵਰੇਜਾਂ ਦਾ ਪਾਣੀ ਪੈਂਦਾ, ਉਹਦੀ ਰੋਕ ਲਓ, ਉਹਨੂੰ ਰੋਕ ਲਓ। ਉੱਥੋਂ ਜਿਹੜੇ ਨਹਿਰਾਂ ਦਾ ਲੋਕ ਪਾਣੀ ਪੀਂਦੇ, ਉਹਦੇ ਵਿੱਚ ਵੀ ਗੰਦ ਰਲ ਕੇ ਆ ਗਿਆ, ਦਰਿਆਵਾਂ 'ਚ ਵੀ ਗੰਧਲਾ ਹੋ ਗਿਆ, ਥੱਲੇ ਬੋਰ ਕਰ ਕਰ ਫੈਕਟਰੀਆਂ ਦਾ ਪਾਣੀ ਮੁਸ਼ਕ ਮਰੀ ਜਾਂਦਾ, ਬੋਰ ਪਾਣੀ ਚੱਕੀ ਜਾਂਦੇ ਨੇ, ਸ਼ਰੇਆਮ ਵੀਡੀਓ, ਸ਼ਰੇਆਮ ਲੋਕ ਪਿੱਟੀ ਜਾਂਦੇ ਨੇ, ਸ਼ਰੇਆਮ ਲੋਕਾਂ ਨੂੰ ਤੰਗ ਕਰਤਾ, ਫੈਕਟਰੀਆਂ ਲੱਗ ਗਈਆਂ ਪਿੰਡਾਂ ਦੇ ਨੇੜੇ, ਗੰਦ ਮੁਸ਼ਕ ਧੂੰਆਂ। ਉਹ ਮੁੱਦਿਆਂ ਦੀ ਗੱਲ ਕਰ ਲਓ। ਗੰਦ ਦੀ ਗੱਲ ਕਰ ਲਈਏ, ਮਸ਼ਹੂਰੀਆਂ ਫਿਲਮਾਂ ਦੇ ਵਿੱਚ ਜਾਂ ਮੋਬਾਈਲਾਂ 'ਚ ਵੀ ਕਈ ਵੀਡੀਓ ਤੇ ਮਸ਼ਹੂਰੀਆਂ ਇਹੋ ਜਿਹੀਆਂ ਆਉਂਦੀਆਂ, ਰਹੇ ਰੱਬ ਦਾ ਨਾਂ, ਇਹੋ ਜਿਹੀ ਅਸ਼ਲੀਲਤਾ ਮਸ਼ਹੂਰੀਆਂ ਝਲਕਦੀ ਹੈ ਜਿਹੜੇ ਸਾਡੇ ਪੰਜਾਬ ਨੂੰ ਲੋੜ ਹੀ ਨਹੀਂ। ਉਹ ਫਿਰ ਮੈਂ ਉਹ ਜੇ ਗੰਦ ਤਾਂ ਸਾਨੂੰ ਕਹਿੰਦੇ, ਉਹ ਗੱਲ ਮੈਂ ਕਹਿ ਕਹਿੰਦਾ ਨਹੀਂ ਇੱਥੇ, ਕਹਿਣੋਂ ਰੋਕ ਕਰੂੰ ਉਹ ਗੱਲ ਦੀ। ਤੁਸੀਂ ਗੌਰ ਕਰੋ ਵੀ ਐਡੀਆਂ ਲੁੱਚੀਆਂ ਮਸ਼ਹੂਰੀਆਂ ਹੁੰਦੀਆਂ ਜਿਹੜੀ ਆਉਣੀ ਨਹੀਂ ਚਾਹੀਦੀ। ਇਹੋ ਜਿਹੇ ਸੀਰੀਅਲ ਚੱਲਦੇ ਆ ਟੀਵੀਆਂ ਤੇ, ਇਹੋ ਜਿਹੇ ਨਾਟਕ ਚੱਲਦੇ ਆ, ਇਹੋ ਜਿਹੇ ਹਨੀਮੂਨ ਮਨਾਈ ਜਾਂਦੇ ਆ, ਇਹੋ ਜਿਹੇ ਸੁਹਾਗ ਰਾਤਾਂ ਜੀ ਮਨਾਈ ਜਿਹਦਾ ਸਾਰਾ ਪਰਿਵਾਰ ਵਿੱਚ ਬਹਿ ਕੇ ਕੁੜੀਆਂ ਬੁੜੀਆਂ ਸਾਰੇ ਹੀ ਦੇਖੀ ਜਾਂਦੇ ਆ।
ਅਸ਼ਲੀਲਤਾ ਕਿੱਥੇ ਨਹੀਂ, ਸੋਚ ਦਾ ਫਰਕ ਆ, ਦੇਖਣ ਦਾ ਫਰਕ ਆ, ਜਾਂ ਮੁੱਦੇ ਉਠਾ ਕੇ ਨੰਬਰ ਕੁੱਟਣਾ ਜਾਂ ਆਮ ਬੰਦੇ ਨੂੰ ਦੱਬਣਾ ਕੋਈ ਬਾਹਲੀਆਂ ਵੱਡੀਆਂ ਗੱਲਾਂ ਨਹੀਂ ਹੁੰਦੀਆਂ। ਮੁੱਦੇ ਬਹੁਤ ਵੱਡੇ ਪਏ ਨੇ। ਮੁੱਦੇ ਜਿਹੜੇ ਥੱਲੇ ਕਮੈਂਟ ਕਰਨ ਵਾਲੇ ਜਾਂ ਬੁੱਧੀਜੀਵੀ ਕਹਿ ਲਈਏ, ਮੁੱਦੇ ਉਹਨਾਂ ਦੇ ਵਿੱਚ ਹੀ ਪਏ ਨੇ, ਉਹਨਾਂ ਨੂੰ ਦੀਂਹਦੇ ਨੇ ਉਹਨਾਂ ਤੇ, ਪਰ ਕੋਈ ਬੋਲਦਾ ਨਹੀਂ, ਗੌਰ ਨਹੀਂ ਕਰਦਾ ਉਹ ਚੀਜ਼ਾਂ ਤੇ। ਅਸ਼ਲੀਲਤਾ ਝਲਕਣਾ, ਅਸ਼ਲੀਲਤਾ ਹਰ ਟਾਈਮ, ਹਰ ਸਮੇਂ ਕਿਸੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ। ਦੇਖਣ ਵਾਲੀ ਨਜ਼ਰ ਚਾਹੀਦੀ ਆ, ਨਿਗਾਹ ਚਾਹੀਦੀ ਆ। ਅਸ਼ਲੀਲਤਾ ਸਾਡੇ ਬਹੁਤ ਪਾਸੇ ਫੈਲਾਈ ਜਾ ਰਹੀ ਆ। ਵੱਡੇ ਸ਼ਹਿਰਾਂ 'ਚ ਵਗ ਜਾਓ, ਮੌਲਾਂ ਦਾ ਗੇੜਾ ਕੱਢ ਲਿਓ, ਚੰਡੀਗੜ੍ਹ ਦਾ ਗੇੜਾ ਕੱਢ ਲਿਓ, ਜਿੱਥੇ ਜਿਹੜੇ ਕੱਪੜੇ ਪਾਏ ਦੇਖ ਕੇ ਆਪ ਨੂੰ ਕਚਾਈ ਆਉਂਦੀ, ਉਹਨਾਂ ਕੁੜੀਆਂ ਨੂੰ ਨਹੀਂ ਕਚਾਈ ਆਉਂਦੀ, ਆਪ ਨੂੰ ਸੰਗ ਲੱਗਦੀ, ਉਹਨੂੰ ਕੀ ਪੜ੍ਹਿਆ ਲਿਖਿਆ, ਵਡਿਆਈ, ਭੁੱਖ ਅੱਗੇ ਵੀ ਪੜ੍ਹੇ ਲਿਖੇ ਆ। ਜੇ ਕੋਈ ਗਲ 'ਚ ਅੰਗੂਠਾ ਦੇ ਕੇ ਧੱਕੇ ਨਾਲ ਮਾਂ ਪਿਓ ਤੋਂ ਲਵ ਮੈਰਿਜ ਕਰਾ ਲੈਂਦਾ, ਜਿੱਥੇ ਸਾਰਾ ਟੱਬਰ ਰਗੜਿਆ ਜਾਂਦਾ, ਸਾਰੇ ਟੱਬਰ ਦੀਆਂ ਨੀਵੀਆਂ ਪੈ ਜਾਂਦੀਆਂ, ਉੱਥੇ ਵਡਿਆਈ, ਭੁੱਖ, ਪੜ੍ਹੇ ਲਿਖੇ ਆ ਜਵਾਕ, ਆਜ਼ਾਦੀ ਆ ਜਵਾਕਾਂ ਨੂੰ, ਉਹ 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 ਕੀ ਆ? ਆ ਥਾਂ ਥਾਂ ਸ਼ਹਿਰਾਂ ਦੇ ਵਿੱਚ ਸਪਾ ਸੈਂਟਰ ਖੁੱਲ੍ਹ ਗਏ, ਹੈ ਕੋਈ ਰੋਕ, ਕੋਈ ਮੁੱਦਾ ਉਠਾਇਆ? ਥਾਂ ਥਾਂ ਨਸ਼ੇ ਤੇ ਚਿੱਟੇ ਵਾਲਿਆਂ ਤੇ ਆ ਮੁੰਡਾ ਇੱਕ, ਕਈ ਹੋਰ ਵੀ ਕੇਸ ਆਏ ਨੇ, ਪਰ ਹੁਣ ਇਹਦਾ ਕੇਸ ਆ, ਉਹਨੇ ਵਿਚਾਰੇ ਨੇ ਮੁੱਦਾ ਉਠਾਇਆ, ਰੋਕਿਆ, ਉਹਨੂੰ ਕੁੱਟ ਕੇ ਮਾਰ ਗਏ, ਲੱਤਾਂ ਤੋੜ ਕੇ। ਸੁਣੀ ਕਿਸੇ ਨੇ? ਨਹੀਂ ਸੁਣਦਾ ਕੋਈ ਇੱਥੇ। ਕੱਲੇ ਮੁੱਦੇ ਉਠਾਉਣ ਦੇ ਆਲੇ ਨੇ ਜਾਂ ਦੱਬਣ ਵਾਲੇ ਨੇ ਸਾਡੇ ਵਰਗਿਆਂ ਨੂੰ, ਪਰ ਉਹ ਗੱਲਾਂ ਸਹੀ ਗੌਰ ਜਾਂ ਸਹੀ ਮੁੱਦੇ ਜਿਨ੍ਹਾਂ ਤੇ ਲੜਨ ਦੀ ਲੋੜ ਆ, ਜਿੱਥੋਂ ਅਸੀਂ ਮਰਦੇ ਆ, ਜਿਹੜੀ ਜੜ ਫੜਨ ਦੀ ਲੋੜ ਆ, ਉਹ ਉਹ ਨਹੀਂ ਕੋਈ ਫੜ ਰਿਹਾ। ਉਹ ਉਹ ਫੜਨ ਦੀ ਲੋੜ ਆ ਇਸ ਟਾਈਮ। ਇਹ ਚੀਜ਼ਾਂ ਤੇ ਰੌਲਾ ਪਾਉਣ ਦੀ ਲੋੜ ਨਹੀਂ। ਤੁਸੀਂ ਗੰਦ ਦੀ ਗੱਲ ਕਰਦੇ ਹੋ, ਗੰਦ ਪਾ ਰੱਖਿਆ ਜੀ, ਫਲਾਨਾ ਕਰਤਾ ਜੀ। ਗੰਦ ਹਰੇਕ ਦੇ ਘਰੇ ਆ, ਹਰੇਕ ਦੇ ਢਿੱਡ 'ਚ ਆ ਗੰਦ। ਗੰਦ ਕਿਹਦੇ ਘਰੇ ਨਹੀਂ? ਤੁਸੀਂ ਘਰ ਦੀ ਸਫਾਈ ਕਰਦੇ ਹੋ, ਪੋਚੇ ਲਾਉਣੇ ਹੋ, ਧੋਨੇ ਹੋ, ਬੁਰੇ ਹਾਲ ਕਰਦੇ ਹੋ, ਇੱਕ ਖੂੰਜੇ 'ਚ ਲੈਟਰਿਨ ਹੋਊਗੀ ਜਿੱਥੇ ਹੱਗੇ ਬਿਨਾਂ ਤੁਹਾਨੂੰ ਸਰਦਾ ਨਹੀਂ, ਪਰ ਹੱਗੋਗੇ ਉਦੋਂ ਜਦੋਂ ਜ਼ੋਰ ਪਊ। ਗੰਦ ਗੰਦ ਖੂੰਜੇ 'ਚ ਆ, ਘਰ ਦੇ ਵਿੱਚ ਆ, ਘਰ ਦੇ ਕੰਧ ਦੇ ਅੰਦਰ ਆ ਗੰਦ। ਇੱਕ ਛੱਡ ਤਿੰਨ ਤਿੰਨ ਲੈਟਰੀਨਾਂ ਬਾਥਰੂਮ ਹੋਣਗੇ ਲੋਕਾਂ ਦੇ, ਪਰ ਉਹ ਦੀਂਹਦਾ ਨਹੀਂ ਹੁੰਦਾ। ਦੀਂਹਦਾ ਉਦੋਂ ਆ ਜਦੋਂ ਸਾਨੂੰ ਲੋੜ ਹੋਵੇ, ਜੋ ਟੱਟੀ ਦਾ ਜ਼ੋਰ ਪਵੇ ਜਾਂ ਮੂਤਣ ਦਾ ਜ਼ੋਰ ਪਵੇ। ਉਹ ਗੰਦ ਉਹੀ ਗੱਲ ਆ, ਜਿਹਨੇ ਕਿਸੇ ਚੀਜ਼ ਦਾ ਕੋਈ ਸਵਾਦ ਲੈਣਾ, ਦੇਖਣਾ, ਅੰਦਰੋਂ ਜ਼ੋਰ ਪੈਂਦਾ, ਉਹ ਚੀਜ਼ ਅਗਲਾ ਦੇਖਦਾ। ਜਿਹਨੇ ਚੰਗੀ ਦੇਖਣੀ ਹੈ ਚੰਗੀ ਦੇਖਦਾ। ਇਹ ਗੱਲ ਨਹੀਂ ਕਹਿੰਦੇ ਤੁਸੀਂ ਕਹੋ ਮੂਹਰੇ ਆ ਗਈ ਉਹ ਚੀਜ਼ ਜਾਂ ਵੀਡੀਓ ਮੂਹਰੇ ਆ ਗਈ, ਫਿਰ ਜਦੋਂ ਘਰ 'ਚ ਤੁਸੀਂ ਲੰਘਦੇ ਟੱਪਦੇ ਹੋ, ਸਾਰਾ ਦਿਨ ਤੋਰਾ ਫੇਰਾ ਕਰਦੇ ਹੋ ਜਾਂ ਇੱਧਰਲੇ ਕਮਰੇ 'ਚ ਵੜ ਕੇ ਲੈਟਰਿੰਗ ਵੀ ਮੂਹਰੇ ਆਉਂਦੀ ਆ, ਵੜਦੇ ਕਿਉਂ ਨਹੀਂ? ਵਾਰੀ ਵਾਰੀ ਵੜ ਜਿਆ ਕਰੋ ਮੂਹਰੇ ਤਾਂ ਮੱਥੇ 'ਚ ਉਹ ਵੀ ਵੱਜਦੀ ਆ, ਪਰ ਵੜੋਗੇ ਜੇ ਜ਼ੋਰ ਪਊ। ਹੁਣ ਠੇਕੇ ਨੇ, ਜੇ ਕਿਸੇ ਨੇ ਚੱਲ ਲੀਗਲ ਆਪਣੇ ਦਾਰੂ ਕਹਿ ਲਈਏ, ਠੇਕੇ ਮੂਹਰ ਦੀ ਜਾਂ ਸੜਕ ਤੇ ਠੇਕਾ ਲੰਘਦੀ ਤਾਂ ਲੱਖਾਂ ਦੁਨੀਆ, ਪਰ ਚੱਸ ਆ ਜਿਹਨੂੰ ਖੜੂ ਉਹ, ਜਾਂ ਮੂੰਹ 'ਚ ਪਾਣੀ ਉਹਦੇ ਆਊ ਜਿਹਨੂੰ ਅੰਦਰੋਂ ਚੱਸ ਆ ਵੀ ਆਹ ਹਾ ਟਾਈਮ ਹੋਣ ਵਾਲਾ ਪੈਗ ਲਾਵਾਂਗੇ। ਕਈ ਬੰਦੇ ਚਾਰ ਵਜੇ ਤੱਕ ਤੇ ਪੱਟਣ ਲੱਗ ਜਾਂਦੇ ਵੀ ਜਾਨ ਹੀ ਗਈ, ਉਹ ਵੀ ਬੰਦੇ ਨੇ। ਇੱਕ ਬੰਦਾ ਮੂੰਹ ਤੇ ਨਹੀਂ ਧਰਦਾ, ਉਹ ਵੀ ਬੰਦੇ ਨੇ। ਚੀਜ਼ਾਂ ਉਹ ਹੁੰਦੀਆਂ ਸਮਾਜ ਦੇ ਵਿੱਚ ਚੰਗੇ ਮਾੜੇ ਸਾਰੇ ਪਹਿਲੂ ਹੁੰਦੇ ਨੇ। ਮਾੜੀਆਂ ਚੀਜ਼ਾਂ ਵੀ ਜਦੋਂ ਸਮਾਜ ਦੀ ਗਣਨਾ ਹੋਈ, ਸਮਾਜ ਹੋਂਦ ਚ ਆਇਆ, ਦੁਨੀਆ ਹੋਂਦ ਚ ਆਈ, ਜਦੋਂ ਵੀ ਕੋਈ ਮਾੜੇ ਚੰਗੇ ਪਹਿਲੂ ਸਾਰੇ ਹੁੰਦੇ। ਹੁਣ ਲਾਈਟ ਆ, ਬਿਜਲੀ ਆ, ਕਿੰਨਾ ਫਾਇਦਾ, ਕਿੰਨਾ ਆਪਾਂ ਇਹ ਤੋਂ ਫਾਇਦਾ ਲੈ ਰਹੇ ਹਾਂ, ਪਰ ਮਰ ਕਦੋਂ ਹੀ ਇਹਦੇ ਨਾਲ ਲੱਗ ਕੇ। ਫਿਰ ਬਿਜਲੀ ਵਾਲੇ ਜਾਂ ਗੌਰਮੈਂਟ ਤਾਂ ਨਹੀਂ ਕਹਿੰਦੀ ਵੀ ਹੱਥ ਪਾ ਲਾ ਤਾਰਾਂ ਨੂੰ ਜਾਂ ਪਲੱਗ ਨੂੰ ਹੱਥ ਪਾ ਲਾ ਜਾਂ ਤਾਰ ਕਰੰਟ ਰੱਖ। ਫਿਰ ਆਪਾਂ ਦੋਸ਼ ਬਿਜਲੀ ਤੋਂ ਨਹੀਂ ਦਿੰਦੇ, ਆਪਾਂ ਵਰਤਦੇ ਸਾਰਾ ਦਿਨ ਆ ਬਿਜਲੀ ਨੂੰ, ਪਰ ਢੰਗ ਕਿਹੜੇ ਨਾਲ ਵਰਤਣਾ, ਕਿੱਥੇ ਸਾਵਧਾਨੀ ਰੱਖਣੀ ਆ, ਬਚ ਸਕਦੇ ਆ। ਅੱਗ ਬਿਨਾਂ ਬਿੰਦ ਨਹੀਂ ਸਰਦਾ, ਪਰ ਅੱਗ ਫੂਕ ਵੀ ਮਿੰਟ 'ਚ ਦਿੰਦੀ ਆ। ਉਹ ਜ਼ਿੰਮੇਵਾਰੀ ਇਨਸਾਨ ਦੀ ਆ, ਰੱਬ ਨੇ ਦਿਮਾਗ ਦਿੱਤਾ, ਉਹ ਚੀਜ਼ ਆਪਾਂ ਦੇਖਣੀ ਵੀ ਕਿਵੇਂ ਵਰਤਣੀ ਹੈ। ਪਾਣੀ ਆ, ਪਾਣੀ ਬਿਨਾਂ ਬਿੰਦ ਨਹੀਂ ਸਰਦਾ ਤੇ ਪਾਣੀ ਡੁਬੋ ਵੀ ਦਿੰਦਾ। ਉਹ ਗੱਲ ਕਰ ਸੋਚਣਾ ਆਪਾਂ ਵੀ ਕਿੰਨੇ ਕੁ ਡੂੰਘੇ ਪਾਣੀ 'ਚ ਵੜਨਾ, ਆਪਾਂ ਤਰਨ ਜਾਣਦੇ ਆ ਨਹੀਂ ਜਾਣਦੇ, ਜਾਂ ਗਲਾਸ ਨਾਲ ਪੀਣਾ ਜਾਂ ਦਰਿਆ 'ਚੋਂ ਝੂਲੀ ਭਰ ਕੇ ਪੀਣੀ ਆ, ਉਹ ਦੇਖਣਾ ਆਪਾਂ ਸਾਰੀਆਂ ਚੀਜ਼ਾਂ। ਸਮਾਜ ਜਦੋਂ ਪੈਦਾ ਹੁੰਦਾ, ਸਮਾਜ ਹੋਂਦ 'ਚ ਆਉਂਦਾ, ਇਹ ਚੀਜ਼ਾਂ ਜਦੋਂ ਦੁਨੀਆ ਹੋਂਦ 'ਚ ਆਉਂਦੀ ਹੈ, ਚੰਗੀਆਂ ਮਾੜੀਆਂ ਚੀਜ਼ਾਂ ਸਾਰੀਆਂ ਹੁੰਦੀਆਂ ਹੁੰਦੀਆਂ ਨੇ। ਜੇ ਕਈ ਬੰਦੇ ਮੀਂਹ ਦੇ ਵਿੱਚ ਨਹਾਉਂਦੇ ਆ, ਨਜ਼ਾਰਾ ਆ ਗਿਆ, ਕਈ ਕਣੀ ਨਹੀਂ ਪੈਣ ਦਿੰਦੇ ਯਾਰ ਵੀ ਕਣੀਆਂ ਆ ਗਈਆਂ ਕੱਪੜੇ ਖਰਾਬ ਹੋਣਗੇ, ਅੰਦਰ ਵੜ ਜਾਓ ਜਾਂ ਗੱਡੀ ਰੋਕ ਲਓ ਜਾਂ ਮੋਟਰਸਾਈਕਲ ਕਿਤੇ ਲਾ ਦਿਓ ਜੇ ਰਾਹ 'ਚ ਤੁਰੇ ਜਾਂਦੇ ਆ, ਜਾਂ ਅੰਦਰੋਂ ਹੀ ਨਿਕਲੋ ਜਦੋਂ ਮੀਂਹ ਪੈਂਦਾ ਹੋਊਗਾ। ਕਈਆਂ ਦੇ ਤਾਂ ਘਰ ਹੀ ਇੰਨੇ ਬੰਦਾ ਵੀ ਕਣੀ ਉੱਤੇ ਨਹੀਂ ਪੈਂਦੀ, ਪਰ ਕਈ ਸਵਾਦ ਲੈਂਦੇ ਆ, ਨਹਾਉਂਦੇ ਆ। ਇਹ ਅੱਡੋ ਅੱਡੀ ਬੰਦੇ ਦੀ ਸੋਚ ਆ, ਦੇਖਣ ਦਾ ਜ਼ਰੀਆ, ਸਾਰੀਆਂ ਚੀਜ਼ਾਂ ਜਿਹੜੀਆਂ ਹੋਂਦ ਚ ਆਈਆਂ, ਟੈਕਨੋਲੋਜੀ ਵਧੀ, ਸਮਾਜ ਨੇ ਤਰੱਕੀ ਕਰੀ। ਤਰੱਕੀ ਦੇ ਨਾਲ ਨਾਲ ਜਦੋਂ ਆਪਾਂ ਤਰੱਕੀ ਕਰਦੇ ਹਾਂ, ਸਮਾਜ ਤਰੱਕੀ ਕਰਦੇ ਆ, ਦੇਸ਼ ਤਰੱਕੀ ਕਰਦੇ ਆ, ਤਰੱਕੀ ਦੇ ਨਾਲ ਨਾਲ ਖਤਰੇ ਵੀ ਪੈਦਾ ਹੁੰਦੇ ਆ, ਨੁਕਸਾਨ ਵੀ ਪੈਦਾ ਹੁੰਦੇ ਆ, ਅਗਾਂਹ ਵੀ ਵੱਧਦਾ ਦੇਸ਼, ਸਾਰੀਆਂ ਚੀਜ਼ਾਂ ਹੁੰਦੀਆਂ। ਮੋਬਾਇਲ 'ਚ ਕਿੰਨੇ ਬੰਦਾ ਪੜ੍ਹ ਲੇ, ਕਿੰਨੀ ਕੰਮ ਦੀ ਚੀਜ਼ ਦੇਖ ਲੈ, ਕਿੰਨੀ ਰਸੋਈ ਦਾ ਤੁਸੀਂ ਦੇਖ ਲਓ ਬਣਾਉਣਾ, ਕਿੰਨੀ ਵੈਦਗੀ ਦੇਖ ਲਓ ਕਿਵੇਂ ਦਵਾਈਆਂ ਬਣਦੀਆਂ, ਕਿੰਨੇ ਪੜ੍ਹਾਈ ਹੁੰਦੀ ਆ, ਕੁੱਲ ਚੀਜ਼ ਇਹਦੇ ਵਿੱਚ ਫਿੱਟ ਕਰਤੀ। ਕਿੰਨੀ ਮਾੜੇ ਤੋਂ ਮਾੜੀ ਚੀਜ਼ ਦੇਖ ਲਓ, ਜਮਾਂ ਹੱਦੋਂ ਪਾਰ ਹੀ ਦੇਖ ਲਓ, ਸਾਰੀਆਂ ਚੀਜ਼ਾਂ ਇਹਦੇ ਵਿੱਚ ਪੈਦਾ ਕਰਤੀਆਂ, ਇਹਦੇ ਵਿੱਚ ਵੜ ਗਈਆਂ, ਸਮਾਜ ਵੀ ਇਹਦੇ ਵਿੱਚ ਵੜ ਗਿਆ। ਪਰ ਦੇਖਣਾ ਆਪਾਂ ਵੀ ਵਰਤਣਾ ਕਿਵੇਂ ਆ। ਹਰੇਕ ਬੰਦੇ ਨੂੰ ਆਜ਼ਾਦੀ ਆ, ਹਰੇਕ ਕੋਲੇ ਮੋਬਾਇਲ ਆ, ਆਪਾਂ ਕਿਸੇ ਦੀ ਹਿਸਟਰੀ ਨਹੀਂ ਫਰੋਲਦੇ ਵੀ ਕੀ ਦੇਖਿਆ ਕੀ ਨਾ, ਪਰ ਆਪਣੇ ਲੋਕਾਂ ਦੀ ਜਾਂ ਸਮਾਜ ਦੀ ਟੈਨਸ਼ਨ ਜ਼ਿਆਦੇ ਆ। ਆਪਣੇ ਆਪ ਨੂੰ ਕੋਈ ਸੁਧਾਰ ਨਹੀਂ ਰਿਹਾ, ਲੋਕਾਂ ਦੀ ਸਮਾਜ ਦੀ ਟੈਨਸ਼ਨ ਜ਼ਿਆਦੇ ਆ ਵੀ ਦੁਨੀਆ ਮੈਂ ਤੋਰੀ ਫਿਰਦਾ ਜਾਂ ਮੈਂ ਦੁਨੀਆ ਨੂੰ ਬਚਾਊਂ, ਆਪਣੇ ਆਪ ਤੇ ਕੋਈ ਲਾਗੂ ਨਹੀਂ ਕਰਦਾ। ਹੁਣ ਮਿੰਟ 'ਚ ਲੋਕ ਚੰਗਾ ਕਹਿ ਦਿੰਦੇ ਆ, ਮਿੰਟ 'ਚ ਮਾੜਾ ਕਹਿ ਦਿੰਦੇ ਆ, ਦੁਨੀਆ ਕਿੱਧਰ ਨੂੰ ਵਾ ਬਾਗੀ ਵਗ ਜਾਂਦੀ ਹੈ। ਪਰ ਇੱਥੇ ਕੋਈ ਕੋਈ ਖੜਦਾ ਹੁੰਦਾ, ਜਿਹਤੇ ਪੈਂਦੀ ਆ ਉਹ ਖੜਦੇ ਆ, ਜਾਂ ਕੋਈ ਜਮਾ ਯਾਰ ਜੁੰਡੀ ਦੇ ਖੜਦੇ ਆ। ਲਾਲਾ ਲਾਲਾ ਵਾਲੇ ਮਰਵਾਉਣ 'ਚ ਵੀ ਬਾਹਲੇ ਹੁੰਦੇ ਆ ਤੇ ਮਾਰਨ 'ਚ ਵੀ ਬਾਹਲੇ ਹੁੰਦੇ ਆ। ਮਾਰਨ ਵਾਲੇ ਨਾਲ ਵੀ ਕੋਈ ਖੜਦਾ, ਕੱਲਾ ਭੁਗਤੂ ਜਾਂ ਕੋਈ ਯਾਰ ਭੁਗਤਣਗੇ। ਮਰਨ ਵਾਲੇ ਨਾਲ ਵੀ ਕੋਈ ਖੜਦਾ, ਉਹਦਾ ਪਰਿਵਾਰ ਭੁਗਤੂ, ਹੋਰ ਕੋਈ ਨਹੀਂ ਖੜਦਾ, ਜਾਂ ਕੋਈ ਜੁੰਡੀ ਦੇ ਯਾਰ ਖੜਨਗੇ। ਇਹ ਗੱਲਾਂ ਹੁੰਦੀਆਂ, ਰੌਲੇ ਰੱਪੇ ਸਮਾਜ 'ਚ ਪੈਂਦੇ ਆਏ, ਚੰਗੇ ਮਾੜੇ ਪਹਿਲੂ ਹੁੰਦੇ ਆਏ। ਤਾਂ ਸਾਰਿਆਂ ਨੂੰ ਬੇਨਤੀ ਇਹੀ ਕਰਦੇ ਆ ਵੀ ਵਧੀਆ ਪ੍ਰਸ਼ਾਸਨ ਦੇ ਵਿੱਚ ਵਧੀਆ ਅਮਨ ਚੈਨ ਦੇ ਨਾਲ ਕਾਨੂੰਨ ਦੇ ਦਾਇਰੇ 'ਚ ਰਹੋ। ਅੱਛਾ, ਵਿਚਾਰਾਂ ਦਾ ਵਟਾਂਦਰਾ, ਵਿਚਾਰਾਂ ਦਾ ਫਰਕ ਹੋ ਸਕਦਾ, ਡਿਬੇਟ ਕਰ ਲਓ, ਵਿਚਾਰ ਕਰ ਲਓ, ਬਹਿ ਜਾਓ, ਪਿਆਰ ਦੇ ਨਾਲ ਸਮਝਾ ਲਓ, ਕਾਨੂੰਨ ਦੇ ਰਾਹੀਂ ਬੰਦੇ ਨੂੰ ਸਮਝਾ ਲਓ ਜਾਂ ਕਾਨੂੰਨ ਦੇ ਦਾਇਰੇ ਦੇ ਨਾਲ ਕਾਬੂ ਕਰੋ ਬੰਦੇ ਨੂੰ। ਤੇ ਇਹ ਗੱਲ ਨਹੀਂ ਹੁੰਦੀ ਵੀ ਕਾਨੂੰਨ ਹੱਥ 'ਚ ਲਓ, ਆਪਦੇ ਆਪ ਨੂੰ ਸੁਧਾਰੋ, ਦੇਸ਼ ਨੂੰ ਸੁਧਾਰੋ, ਚੰਗੇ ਮੁੱਦੇ ਉਠਾਓ, ਚੰਗੇ ਮੁੱਦਿਆਂ ਦੇ ਵਿੱਚ ਲੋਕਾਂ ਨੂੰ ਜੋੜੋ। ਇਹ ਇੱਕ ਭਾਸ਼ਾ ਐਡਾ ਵੱਡਾ ਹਥਿਆਰ ਆ, ਸ਼ਬਦ ਐਡਾ ਵੱਡਾ ਹਥਿਆਰ ਆ, ਸ਼ਬਦ ਤੋਪ ਤੋਂ, ਸਟੇਨ ਗਨ ਤੋਂ ਵੀ ਵੱਡਾ ਹਥਿਆਰ ਆ। ਇੱਕ ਸ਼ਬਦ ਦੇ ਨਾਲ ਤੁਸੀਂ ਭਾਵਾਂ ਦੀ ਕੁੱਟ ਖਾ ਲਓ, ਚੱਲ ਮੈਂ ਕਹਿ ਲੈਣਾ, ਮੈਂ ਭਾਵਾਂ ਦੀ ਇੱਕ ਸ਼ਬਦ ਨਾਲ ਕੁੱਟ ਖਾ ਲਾਂ, ਇੱਕ ਸ਼ਬਦ ਨਾਲ ਮੈਂ ਦੁਨੀਆ ਜਿੱਤ ਲਾਂ। ਸ਼ਬਦ ਬਹੁਤ ਸਭ ਤੋਂ ਵੱਡਾ ਹਥਿਆਰ ਆ। ਸ਼ਬਦ ਨੂੰ ਵਰਤਣਾ ਸਿੱਖੋ, ਸ਼ਬਦ ਨੂੰ ਬੋਲਣਾ ਸਿੱਖੋ, ਸ਼ਬਦ ਨੂੰ ਉਚਾਰਨਾ ਸਿੱਖੋ। ਸ਼ਬਦ ਦੇ ਨਾਲ ਹੀ, ਇੱਕ ਸ਼ਬਦ ਦੇ ਨਾਲ ਹੀ ਦੁਨੀਆ ਮਰ ਜੂ, ਇੱਕ ਸ਼ਬਦ ਨਾਲ ਹੀ ਬਚ ਰਹੂ। ਜੇ ਕਿਤੇ ਕੋਈ ਰੌਲਾ, ਗੌਰਮੈਂਟ ਕਹਿ ਦੇ, ਫੌਜ ਨੂੰ ਕਹਿ ਦੇ ਜਾਂ ਪੁਲਿਸ ਕਹਿ ਦੇ ਵੀ ਸ਼ੂਟ, ਵੀ ਠੋਕ ਦਿਓ, ਲੱਖ ਹੀ ਦੁਨੀਆ ਮਰ ਜੂ। ਜੇ ਉੱਥੇ ਕਹਦੇ ਰੁਕ, ਉੱਥੇ ਲੱਖਾਂ ਹੀ ਦੁਨੀਆ ਦੀ ਜਾਨ ਬਚ ਸਕਦੀ ਹੈ। ਰੁਕ ਕਹੇ ਤੋਂ ਜੰਗ ਰੁਕ ਜੂ ਦੇਸਾਂ ਦਾ, ਸ਼ੂਟ ਕਹੇ ਤੋਂ ਦੋਨੇ ਦੇਸ਼ ਮਰ ਜਾਣਗੇ। ਸ਼ਬਦ ਬਹੁਤ ਵੱਡੀ ਖੇਡ ਆ। ਸਭ ਤੋਂ ਵੱਡਾ ਸ਼ਬਦ ਹਥਿਆਰ ਆ, ਦੂਜਾ ਹਥਿਆਰ ਕਲਮ ਆ। ਕਲਮ ਹਥਿਆਰ ਬਾਅਦ ਚ, ਸ਼ਬਦ ਹਥਿਆਰ ਪਹਿਲਾਂ। ਤਾਂ ਇਹ ਹਥਿਆਰ ਨੂੰ ਢੰਗ ਨਾਲ ਚਲਾਓ, ਇਹ ਹਥਿਆਰ ਨਾਲ ਦੁਨੀਆ ਨਾ ਮਰਵਾਓ, ਕਾਨੂੰਨ ਨੂੰ ਨਾ ਤੋੜੋ, ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਪ੍ਰਸ਼ਾਸਨ ਦੀ ਸਮਝ ਨਾਲ ਰਹਿ ਕੇ ਜਿਹੜੇ ਢੰਗ ਨਾਲ ਸਮਾਜ ਚੱਲਦਾ, ਭਾਈਚਾਰਕ ਸਾਂਝ ਬਣਾ ਕੇ ਰੱਖੋ। ਤੇ ਸਾਰਿਆਂ ਦਾ ਇੰਨੀਆਂ ਗੱਲਾਂ ਕਹਿੰਦੇ ਧੰਨਵਾਦ ਕਰਦੇ ਹਾਂ। ਸਾਰੇ ਮੁੱਦਿਆਂ ਤੇ ਅਸੀਂ ਵੀ ਗੌਰ ਕਰਾਂਗੇ, ਤੁਸੀਂ ਵੀ ਗੌਰ ਕਰੋ। ਤਾਂ ਚੰਗੇ ਮੁੱਦਿਆਂ ਤੇ ਹਰ ਇੱਕ ਇਨਸਾਨ ਦਾ ਹੀ ਸਾਥ ਦੇਣ ਨੂੰ ਤਿਆਰ ਆ। ਇਨਸਾਨ ਨੂੰ ਬਦਲਣ ਤੇ ਟਾਈਮ ਨਹੀਂ ਲੱਗਦਾ, ਮਿੰਟ 'ਚ ਇਨਸਾਨ ਚੰਗਾ ਵੀ ਬਣ ਸਕਦਾ ਮਾੜੇ ਤੋਂ ਤੇ ਚੰਗੇ ਤੋਂ ਮਾੜਾ ਵੀ ਬਣ ਸਕਦਾ। ਤੇ ਇਹ ਸਮਝਣ ਦੀ ਗੱਲ ਆ, ਸਮਝਾਉਣ ਦੀ ਗੱਲ ਆ। ਮੁੱਦੇ ਭਰਾਵੋ ਪੰਜਾਬ ਦੇ ਪੰਜਾਬੀਅਤ ਦੇ ਮੁੱਦੇ ਹੋਰ ਬਹੁਤ ਨੇ ਲੜਨ ਵਾਲੇ। ਜਿਹੜੀਆਂ ਸਾਡੀਆਂ ਨਸਲਾਂ ਬਰਬਾਦ ਹੋਣ ਜਾ ਰਹੀਆਂ, ਜਿਹੜੇ ਟੈਸਟ ਟਿਊਬ ਬੇਬੀ ਸੈਂਟਰ ਖੁੱਲ੍ਹ ਗਏ, ਜਿਹਦਾ ਪਤਾ ਹੀ ਨਹੀਂ ਕੌਣ ਆ, ਕਿੱਥੋਂ ਆ, ਕਿਹੜੀ ਨਸਲ ਆ, ਜਿਹੜੀ ਸਾਡੇ ਕੁਛ ਕਾਰਨਾਂ ਕਰਕੇ, ਸਾਡੇ ਸਮਾਜ ਦੀਆਂ ਗਲਤੀਆਂ ਕਰਕੇ ਜੋ ਸਾਡੇ ਤੇ ਉਹ ਪਰੋਸਿਆ ਗਿਆ, ਉਹਦੀ ਲੋੜ ਪੈ ਗਈ। ਪਤਾ ਨਹੀਂ ਕੌਣ ਆ, ਕਿੱਥੋਂ ਆ, ਕਿਵੇਂ ਆਇਆ। ਜਿਹੜਾ ਟੈਸਟ ਟਿਊਬ ਬੇਬੀ ਰਾਹੀਂ ਬੱਚਾ ਪੈਦਾ ਹੋਣ ਦੀ ਜਿਹੜੀ ਸਕੀਮ ਆ, ਉਹ ਬਹੁਤ ਗਲਤ ਆ, ਜਿਹੜਾ ਬਹੁਤ ਨੁਕਸਾਨ ਆ। ਉਹ ਨਸਲ ਪਤਾ ਨਹੀਂ ਕਿੱਥੋਂ ਦੀ ਪੈਦਾ ਹੋਣੀ ਆ। ਕੁੱਖ ਸਾਡੀ ਪੰਜਾਬੀ ਮਾਂ ਦੀ ਹੁੰਦੀ ਆ। ਉਹ ਬੱਚੇ ਦਾ ਰੰਗ ਰੂਪ, ਕੱਦ ਕਾਠ ਤੇ ਦਿਮਾਗ ਤੇ ਖੂਨ ਸਾਡੇ ਨਾਲ ਨਹੀਂ ਮੈਚ ਕਰਦਾ, ਸਾਡੇ ਨਾਲ ਨਹੀਂ ਰਲਦਾ। ਸਾਡੇ ਪੰਜਾਬੀਅਤ ਜਾਂ ਪੰਜਾਬ ਦੀ ਗੈਰਤ ਉਹ ਚੀਜ਼ ਉਹਦੇ ਖੂਨ 'ਚ ਉਬਾਲੇ ਕਦੇ ਵੀ ਨਹੀਂ ਮਾਰੂਗੀ। ਦੂਜੀ ਗੱਲ, ਅਸੀਂ ਬਾਹਲੇ ਵਡਿਆਈ ਦੇ ਭੁੱਖੇ, ਪੜ੍ਹੇ ਲਿਖੇ ਆਪਦਿਆਂ ਨੇ ਬਹੁਤ ਹੀ ਸੂਝਵਾਨ ਸਮਝਣ ਲੱਗ ਗਏ ਕਿ ਜਿਹੜਾ ਆਪਦੇ ਬੱਚਾ ਪੈਦਾ ਹੋਣਾ, ਕੁੜੀ ਆ ਮੁੰਡਾ ਜਾਂ ਹੋ ਗਿਆ, ਤਾਂ ਅਸੀਂ ਐਂ ਸਮਝਦੇ ਹਾਂ ਵੀ ਸਭ ਤੋਂ ਆਲ ਇੰਡੀਆ ਤੋਂ ਦਿਮਾਗ ਸਾਡਾ ਵੱਡਾ। ਅਸੀਂ ਆਪਦੇ ਬੱਚੇ ਵਾਸਤੇ ਪ੍ਰਾਪਰਟੀ, ਜ਼ਮੀਨਾਂ, ਪੈਸਾ, ਧਨ ਇਕੱਠਾ ਕਰਕੇ ਜਿੰਨਾ ਜ਼ੋਰ ਲੱਗਦਾ ਆਪਦੇ ਦਿਮਾਗ ਨਾਲ ਵੀ ਜਿਹੜੀ ਚੀਜ਼ ਦੇਤੀ ਸਾਡੇ ਬੱਚੇ ਕੋਲੇ ਉਹੀ ਰਹਿਣੀ ਆ, ਓਨੀ ਰਹਿਣੀ ਆ, ਉਹਨੂੰ ਤਾਂ ਪਤਾ ਹੀ ਨਹੀਂ, ਉਹ ਤਾਂ ਕਮਲਾ, ਉਹ ਤਾਂ ਜੰਮਿਆ ਵੀ ਇੱਕ ਆ ਗਿਆ ਜੰਮਤਾ। ਪਰ ਜਿਹੜਾ ਵਾਹਿਗੁਰੂ ਨੇ ਜੀ ਧਰਤੀ ਤੇ ਭੇਜਤਾ ਜਾਂ ਜਿਹਨੇ ਜਨਮ ਲੈ ਲਿਆ, ਉਹਦੀ ਵੀ ਕੋਈ ਤਕਦੀਰ ਆ, ਉਹਦੀ ਵੀ ਕੋਈ ਸੋਚਣ ਸ਼ਕਤੀ, ਉਹ ਉਹਨੇ ਵੀ ਵੱਡਾ ਹੋਣਾ, ਉਹ ਆਪਦੀ ਜ਼ਿੰਦਗੀ ਜਾਂ ਆਪ ਸਮਾਜ ਦੇ ਵਿੱਚ ਵਿਚਰ ਕੇ ਆਪ ਬਹੁਤ ਕੁਛ ਕਰ ਸਕਦਾ ਹੁੰਦਾ। ਇਕੱਲਾ ਮਾਂ ਬਾਪ ਨਹੀਂ ਵੀ ਸਾਰਾ ਕੁਝ ਦੇ ਕੇ ਜਾਵੇ ਜਾਂ ਦੇਵੇ।
ਹਾਂ, ਸਾਡਾ ਫਰਜ਼ ਆ ਮਾਂ-ਬਾਪ ਦਾ, ਪਾਲੇ ਪੋਸੇ ਵੱਡਾ ਕਰੇ, ਪਰ ਵੱਡਾ ਹੋ ਕੇ ਸਾਨੂੰ ਨਹੀਂ ਪਤਾ ਹੁੰਦਾ ਵੀ ਉਹ ਕੀ ਬਣਨਾ, ਜੱਜ ਬਣਨਾ, ਵਕੀਲ ਬਣਨਾ, ਲੀਡਰ ਬਣਨਾ ਜਾਂ ਕਿੱਡਾ ਕੁ ਪ੍ਰਾਪਰਟੀ ਡੀਲਰ ਬਣਨਾ ਜਾਂ ਕਿੱਡਾ ਕੁ ਬਿਜ਼ਨਸਮੈਨ ਬਣਨਾ। ਅਸੀਂ ਸਾਰਾ ਦਿਮਾਗ ਆਪਦਾ ਹੀ ਲਾ ਦਿੰਦੇ ਹਾਂ ਵੀ ਅਸੀਂ ਕਰਕੇ ਦੇ ਦਈਏ। ਉੱਥੇ ਇੱਕ ਵੀ ਜ਼ਮੀਨ ਨਾ ਘੱਟ ਜੇ, ਪ੍ਰਾਪਰਟੀ ਨਾ ਘੱਟ ਜੇ, ਇੱਕ ਮੁੰਡਾ ਜਾਂ ਕੁੜੀ ਇੱਕ ਜੰਮਦੇ ਆ, ਜਿਹੜਾ ਕਿ ਆਉਣ ਵਾਲੇ ਸਮੇਂ 'ਚ ਨਾ ਤਾਂ ਮਾਸੀ ਦੀ ਕੁੜੀ, ਮਾਮੇ ਦੀ ਕੁੜੀ, ਭੂਆ ਦੀ ਕੁੜੀ, ਮਾਮੇ ਦਾ ਪੁੱਤ, ਮਾਸੀ ਦਾ ਪੁੱਤ, ਭੂਆ ਦਾ ਪੁੱਤ, ਇਹ ਚੀਜ਼ਾਂ ਦੇਖਣ ਨੂੰ ਨਹੀਂ ਮਿਲੀਆਂ, ਇਹ ਖਤਮ ਹੋ ਜਾਣੀਆਂ। ਨਾ ਤਾਂ ਤੁਹਾਨੂੰ ਨਾਨਕ ਛੱਕ ਭਰਨ ਦੀ ਲੋੜ ਆ, ਨਾ ਕਿਤੇ ਰਿਸ਼ਤੇਦਾਰੀ ਜਾਣ ਦੀ ਲੋੜ ਆ, ਨਾ ਕਿਸੇ ਭੈਣ ਭਰਾ ਦੇ ਮੋਢੇ ਤੇ ਸਿਰ ਧਰ ਕੇ ਦੁੱਖ 'ਚ ਰੋ ਸਕਦੇ ਹੋ, ਕਿਉਂਕਿ ਤੁਸੀਂ ਆਪਣੇ ਆਪ ਉਹ ਖਤਮ ਕਰਤਾ ਸਮਾਜ ਦੇ ਵਿੱਚੋਂ। ਆਉਣ ਵਾਲੇ ਸਮੇਂ 'ਚ ਉਹ ਚੀਜ਼ਾਂ ਦਾ ਪਤਾ ਲੱਗਣਾ, ਕਿਉਂਕਿ ਪਹਿਲਾਂ ਸਮੇਂ ਸੀ ਪਿੰਡਾਂ ਦੇ ਵਿੱਚ ਜਾਂ ਆਪਣੇ ਘਰਾਂ ਦੇ ਵਿੱਚ ਝਗੜੇ ਹੁੰਦੇ, ਸਾਡੀ ਭੈਣ, ਪ੍ਰਾਹੁਣਾ ਜਾਂ ਮਾਸੀਆਂ ਜਾਂ ਭੂਆ ਰਿਸ਼ਤੇਦਾਰ ਆ ਕੇ ਘਰ ਦੇ ਵਿੱਚ ਨਿਬੇੜ ਦਿੰਦੇ, ਜਿਹੜੇ ਥਾਣਿਆਂ ਤੱਕ ਜਾਣ ਲੱਗ ਗਏ। ਦੁੱਖ ਦੇ ਵਿੱਚ ਰਿਸ਼ਤੇਦਾਰਾਂ ਦੇ ਭੈਣ ਭਰਾਵਾਂ ਦੇ ਸਿਰ ਤੇ ਮੋਢੇ ਤੇ ਸਿਰ ਧਰ ਕੇ ਰੋ ਪੈਂਦੇ ਸੀ। ਖੁਸ਼ੀ ਦੇ ਵਿੱਚ ਸਾਡੇ ਰਿਸ਼ਤੇਦਾਰ, ਸਾਡੇ ਭੈਣ ਭਰਾ ਖੁਸ਼ੀ ਵੰਡਾ ਲੈਂਦੇ ਸੀ। ਇਹ ਚੀਜ਼ਾਂ ਖਤਮ ਹੋ ਗਈਆਂ। ਆਉਣ ਵਾਲੇ ਸਮੇਂ 'ਚ ਰਿਜ਼ਲਟ ਪਤਾ ਲੱਗਣਾ, ਬੱਚਾ ਇਕੱਲਾ ਰਹਿ ਗਿਆ, ਆਉਣ ਵਾਲੇ ਸਮੇਂ 'ਚ ਕੰਧਾਂ 'ਚ ਸਿਰ ਮਾਰ ਕੇ ਮਰ ਜੂ ਜਾਂ ਟੈਨਸ਼ਨ ਪੈ ਕੇ ਮਰ ਜਾ ਕਰੂ। ਭੈਣ ਭਰਾ ਨੂੰ ਸਮਾਜ ਦੇ ਵਿੱਚ ਕੋਈ ਨਹੀਂ ਦਿਖਣਾ, ਕਿਉਂਕਿ ਆਪਦਾ ਕੋਈ ਉਹਦਾ ਖੂਨ ਦਾ ਰਿਸ਼ਤਾ ਰਹਿਣਾ ਹੀ ਨਹੀਂ। ਇਹ ਚੀਜ਼ਾਂ ਅਸੀਂ ਆਪਣੇ ਆਪ ਖਤਮ ਕਰ ਲਈਆਂ। ਵਾਤਾਵਰਨ ਅਸੀਂ ਖਤਮ ਕਰੀ ਜਾਂਦੇ ਹਾਂ। ਅਸੀਂ ਵਡਿਆਈ 'ਚ ਝੋਨਾ ਲਾਤਾ ਜੀ, ਵਿਹਲੇ ਹੋ ਗਏ ਜੀ, ਫਸਲੀ ਚੱਕਰ ਤੋਂ ਬਚ ਗਏ ਜੀ। ਪਹਿਲਾਂ ਭਾਂਤ ਭਾਂਤ ਦੀਆਂ ਫਸਲਾਂ ਆਉਂਦੀਆਂ ਸੀ, ਨਰਮਾ ਚੁਗਦੇ, ਕਣਕ ਵੱਢਦੇ, ਹੋਰ ਕੰਮ ਕਰਦੇ, ਵੱਟਾਂ ਖਾਲ ਘੜਦੇ, ਦਰਖਤ ਹੁੰਦੇ ਸੀ। ਖੇਤੋਂ ਨਿਗਾਹ ਮਾਰਦੇ ਪਿੰਡ ਨਾ ਦੀਂਹਦਾ, ਪਿੰਡੋਂ ਨਿਗਾਹ ਮਾਰਦੇ ਖੇਤ ਨਹੀਂ ਦੀਂਹਦੇ ਹੁੰਦੇ ਸੀ ਕੋਠੇ, ਕਿਉਂਕਿ ਦਰਖਤ ਹੀ ਇੰਨੇ ਜ਼ਿਆਦੇ ਸੀ। ਹੁਣ ਨਿਗਾਹ ਮਾਰੋ, ਐਂ ਰੜੇ ਮੈਦਾਨ ਪਏ ਆ, ਪੰਜ ਪੰਜ ਪਿੰਡ ਦੀਹੀ ਜਾਂਦੇ ਆ। ਸਾਡੇ ਬਚਣ ਨੂੰ ਥਾਂ ਰਹੂ ਕਿੱਥੇ? ਅਸੀਂ ਆਪਣੇ ਆਪ ਆਪਣੀਆਂ ਜੜ੍ਹਾਂ ਪੱਟ ਰਹੇ ਹਾਂ। ਉਹਨਾਂ ਮੁੱਦਿਆਂ ਤੇ ਸਾਨੂੰ ਜ਼ੋਰ ਦੇਣ ਦੀ ਲੋੜ ਆ, ਉਹਨਾਂ ਮੁੱਦਿਆਂ ਤੇ ਲੜਨ ਦੀ ਲੋੜ ਆ। ਸਾਨੂੰ ਘੋੜਾ ਦੱਬਣ ਨਾਲੋਂ, ਕਿਸੇ ਨੂੰ ਮਾਰਨ ਨਾਲੋਂ, ਸ਼ਬਦ ਐਸਾ ਹਥਿਆਰ ਆ, ਸ਼ਬਦ ਨਾਲ ਦੁਨੀਆ ਜਿੱਤ ਲਈਏ, ਸ਼ਬਦ ਨਾਲ ਦੁਨੀਆ ਖਤਮ ਕਰ ਦਈਏ। ਜੇ ਤੁਸੀਂ ਸਮਾਜ ਸੁਧਾਰਨਾ ਚਾਹੁੰਦੇ ਹੋ, ਤੁਹਾਡੇ ਸ਼ਬਦ 'ਚ, ਤੁਹਾਡੇ ਬਚਨਾਂ 'ਚ, ਤੁਹਾਡੇ ਉਚਾਰਨ 'ਚ ਐਡੀ ਤਾਕਤ ਹੋਣੀ ਚਾਹੀਦੀ ਹੈ ਵੀ ਜਿੱਥੇ ਤੁਸੀਂ ਬਹਿ ਜਾਓ ਆਪਦੀ ਛਾਪ ਛੱਡ ਜਾਓ ਵੀ ਬੰਦਾ ਮਿਲਿਆ ਸੀ, ਜਾਂ ਜਿੱਥੇ ਤੁਸੀਂ ਉਚਾਰਨ ਕਰਦੇ ਹੋ, ਜਿੱਥੇ ਕੋਈ ਸ਼ਬਦ ਸਮਾਜ ਲਈ ਵਰਤਦੇ ਹੋ, ਤਾਂ ਸੌ ਚੋਂ ਨੱਬੇ ਜਾਂ ਪੰਜਾਹ ਬੰਦੇ ਜਾਂ ਅੱਸੀ ਬੰਦੇ ਤੁਹਾਡੇ ਸ਼ਬਦਾਂ ਨਾਲ, ਬੋਲੇ ਹੋਏ ਸ਼ਬਦਾਂ ਨਾਲ, ਤੁਹਾਡੇ ਉਚਾਰਨ ਨਾਲ, ਤੁਹਾਡੇ ਲਹਿਜੇ ਨਾਲ ਸੁਧਰ ਜਾਣ। ਬਾਬੇ ਨਾਨਕ ਵਾਲੀ ਨੀਤੀ ਰੱਖੋ, ਬਾਬੇ ਨਾਨਕ ਵਾਲੇ ਸ਼ਬਦ ਰੱਖੋ, ਬਾਬੇ ਨਾਨਕ ਵਾਲੀ ਸੋਚ ਰੱਖੋ। ਹਥਿਆਰਾਂ ਨਾਲ, ਮਾਰਨ ਨਾਲੋਂ, ਧਮਕੀਆਂ ਨਾਲੋਂ ਅਸੀਂ ਸਮਾਜ ਨੂੰ ਆਪਦੇ ਉਚਾਰਨਾਂ ਨਾਲ, ਆਪਦੇ ਸ਼ਬਦਾਂ ਨਾਲ ਸੁਧਾਰ ਲਈਏ। ਸਾਡੇ ਸ਼ਬਦਾਂ ਦੀ ਤਾਕਤ, ਸਾਡੇ ਉਚਾਰਨ ਦੀ ਤਾਕਤ ਤਾਂ ਵੱਡੀ ਹੋਊ ਜੇ ਅਸੀਂ ਅੰਦਰੋਂ ਭਰੇ ਹੋਵਾਂਗੇ, ਖੋਖਲੇ ਨਾ ਹੋਵਾਂਗੇ। ਜੇ ਸਾਨੂੰ ਸਾਰੇ ਪੱਖੋਂ ਗਿਆਨ ਹੋਊ ਜਾਂ ਅਸੀਂ ਚੰਗਾ ਸਮਾਜ ਦਾ ਸੋਚਦੇ ਹੋਵਾਂਗੇ, ਸਾਡੇ ਅੰਦਰ ਜੋ ਰਾਸ਼ਕ ਨਾ ਹੋਊ ਤਾਂ ਸਾਡੇ ਸ਼ਬਦਾਂ ਦੀ, ਸਾਡੀ ਜੀਭ ਦੀ, ਸਾਡੀ ਸਰਸਵਤੀ ਦੀ ਤਾਕਤ, ਸਾਡੇ ਉਚਾਰਨ ਦੀ ਤਾਂ ਵਧੂ ਜੇ ਆਪਣੇ ਆਪ 'ਚ ਪੂਰੇ ਹੋਵਾਂਗੇ। ਤਾਂ ਭਰਾਵੋ, ਇਹਨਾਂ ਗੱਲਾਂ ਤੇ, ਇਹਨਾਂ ਮੁੱਦਿਆਂ ਤੇ ਲੜਨ ਦੀ ਲੋੜ ਆ। ਸਮਾਜ ਦੇ ਵਿੱਚ ਤੁਹਾਨੂੰ ਪਤਾ, ਇਹ ਗੱਲ ਕਹਿਣੀ ਨਹੀਂ ਚਾਹੀਦੀ ਪਰ ਕਹਿਣੀ ਪਊਗੀ ਕਿ ਕਿਹੜੇ ਟਾਈਪ ਦੇ ਮੁੰਡਾ ਨਾ ਕੁੜੀ ਨਾ ਕਿਹੜੇ ਟਾਈਪ ਦੇ, ਤੁਹਾਨੂੰ ਪਤਾ ਪਹਿਲਾਂ ਧਰਨੇ ਜਾਂ ਰੈਲੀਆਂ ਦੀ ਉਹਨਾਂ ਨੇ ਗੱਲ ਕਰੀ ਸੀ, ਉਹਨਾਂ ਨੂੰ ਫਿਲਮਾਂ 'ਚ ਪਾਇਆ ਜਾ ਰਿਹਾ, ਉਹਨਾਂ ਨੂੰ ਯੂਨੀਵਰਸਿਟੀਆਂ 'ਚ ਸੱਦਿਆ ਜਾ ਰਿਹਾ। ਕਹੇ ਜੇ ਵੀ ਕਹੇ ਜੀ ਹਾਈਬ੍ਰਿਡ ਵੈਰਾਈਟੀ ਤਿਆਰ ਹੋ ਗਈ, ਜਿਹੜੇ 'ਚ ਮਾਂ ਪਿਓ ਨਾ ਜੰਮਿਆਂ 'ਚ ਨਾ ਮਰਦਿਆਂ 'ਚ, ਕਿਹੜੇ ਪਾਸੇ ਜਾਣ, ਇਹੋ ਜਿਹੀਆਂ ਵੈਰਾਈਟੀਆਂ ਸਮਾਜ 'ਚ ਇਹ ਆ ਰਹੀਆਂ ਨੇ। ਤਾਂ ਭਰਾਵੋ, ਇਹਨਾਂ ਮੁੱਦਿਆਂ ਤੇ ਜ਼ੋਰ ਦੇਣ ਦੀ ਲੋੜ ਆ। ਸੱਚ ਤੇ ਲੜਾਂਗੇ, ਮੁੱਦਿਆਂ ਤੇ ਲੜਾਂਗੇ, ਆਉਣ ਵਾਲੇ ਸਮੇਂ 'ਚ ਮਰਦੇ ਦਮ ਤੱਕ। ਹੁਣ।